ਇਹ ਕਾਹਤੋਂ ਫੜਿਆ ਈ?
ਮੰਜਾ ਕਿਉਂ ਫੜ ਕੇ ਰੱਖਿਆ?
ਮੰਜਾ ਕਿਉਂ ਫੜ ਕੇ ਰੱਖਿਆ ਈ?
ਹਾਏ, ਤਿੰਨ ਵਾਰੀ ਤਾਂ ਉਹਨੇ ਹੁਣ ਪੁੱਠਾ ਕਰਨ ਪੈਂਦਾ।
ਕੌਣ ਪੁੱਠਾ ਉੱਪਰ?
ਪਤਾ ਨਹੀਂ ਕਿਉਂ ਨੇ।
ਹਾਲੀ ਵੀ ਸਾਹਮਣੇ ਦਿਖਣ ਡਿਆ ਈ?
ਨਹੀਂ, ਦਿਸਦਾ ਨਹੀਂ।
ਹਾਂ।
ਐ ਨਹੀਂ ਕਰ ਜਾਂਦਾ।
ਹਾਂ।
ਹਾਂ, ਇੱਥੋਂ ਮੱਥੇ ਤੋਂ ਵੱਜ ਕੇ। ਹਾਂ।
ਮਾਰ ਕੇ ਜਾਂਦਾ ਤੇਰੇ ਮੱਥੇ ਤੇ?
ਹਾਂ।
ਇਹ ਕਿਉਂ?
ਆ ਵੇਖ ਲੈ।
ਫੇਰ ਦਿਆ ਰਿਸ਼ਤਾ ਤੰਗ ਕਰਨ। ਆ ਛੱਡ ਮੰਜਾ, ਨਹੀਂ ਕੋਈ ਕਹਿੰਦਾ।
ਨਹੀਂ ਬੋਲਦਾ।
ਹੁਣ ਨਹੀਂ ਆ?
ਨਹੀਂ।
ਹੁਣੇ ਥੋੜਾ ਚਿਰ ਹੀ ਹੋਇਆ ਵਾ ਤੇ ਇਹਨੂੰ ਕਾਹਤੋਂ ਫੜਦੀ ਆ?
ਨਹੀਂ, ਕੀ ਲੈਣਾ?
ਹੂੰ।
ਉਹ ਜੇ ਤੇ ਆਉਣੀ ਹੈ ਤੇ ਆਈ ਜਾਣੀ, ਉਹ ਨਹੀਂ ਗੱਲ।
ਹੂੰ।
ਤੇ ਇੰਜ ਦਾ ਹੀ ਤੇ
ਐ ਲੰਘਦਾ ਵਾ?
ਹਾਂ, ਐ ਹੁੰਦਾ ਈ, ਕਦੇ ਇੱਧਰੋਂ, ਕਦੇ ਇੱਧਰੋਂ।